ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel EduTech ਦੇ ਉੱਤੇ। ਤੇ ਅੱਜ ਅਸੀਂ ਤੁਹਾਡੇ ਨਾਲ ਇੱਕ ਵਿਸ਼ੇ ਦੇ ਬਾਰੇ ਵਿੱਚ, ਜੋ ਕਿ ਵਿੱਦਿਅਕ ਯੋਗਤਾਵਾਂ ਦੇ ਬਾਰੇ ਵਿੱਚ ਗੱਲਬਾਤ ਹੈ ਜਿਹੜੀ ਉਹ ਸਾਂਝੀ ਕਰਨ ਜਾ ਰਹੇ ਹਾਂ। ਤੇ ਇਸ ਗੱਲਬਾਤ ਨੂੰ ਸਾਂਝੀ ਕਰਨ ਤੋਂ ਪਹਿਲਾਂ ਤੇ ਕਿਰਪਾ ਕਰਕੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਖਬਰਾਂ ਬਾਰੇ ਅੱਗੇ ਤੋਂ ਜਾਣੂ ਕਰਵਾਇਆ ਜਾ ਸਕੇ। ਤੇ ਜੋ ਅੱਜ ਅਸੀਂ ਗੱਲ ਕਰ ਰਹੇ ਹਾਂ ਜੀ, ਜੋ ਵਿਭਾਗ ਵੱਲੋਂ ਸਪੈਸ਼ਲ ਐਜੂਕੇਟਰ ਦੀਆਂ ਅਸਾਮੀਆਂ ਜਿਹੜੀਆਂ ਸੀ ਉਹ ਕੱਢੀਆਂ ਗਈਆਂ ਸੀ, ਤੇ ਉਹ ਸਪੈਸ਼ਲ ਐਜੂਕੇਟਰ ਅਸਾਮੀਆਂ ਦੇ ਵਿੱਚ ਵਿਭਾਗ ਵੱਲੋਂ ਇੱਕ ਵਿੱਦਿਅਕ ਯੋਗਤਾਵਾਂ ਸੰਬੰਧੀ ਸ਼ਰਤ ਰੱਖੀ ਗਈ ਹੈ, ਜਿਸ ਦੇ ਅਕੋਰਡਿੰਗ, ਸ਼ਰਤ ਦੇ ਅਕੋਰਡਿੰਗ ਇਹ ਹੈ ਕਿ ਉਸ ਵਿਅਕਤੀ ਨੇ ਜਾਂ ਉਸ ਅਧਿਆਪਕ ਨੇ ਜਿਸ ਨੇ ਇਹਨਾਂ ਪੋਸਟਾਂ ਲਈ ਅਪਲਾਈ ਕਰਨਾ ਹੈ, ਚਾਹੇ ਉਹ ਉਸਨੇ ਮਾਸਟਰ ਕਾਡਰ ਦੇ ਵਿੱਚ ਅਪਲਾਈ ਕਰਨਾ ਹੈ, ਚਾਹੇ ਉਸਨੇ ਪ੍ਰਾਇਮਰੀ ਟੀਚਰ ਦੇ ਵਿੱਚ, ਪ੍ਰਾਇਮਰੀ ਕਾਡਰ ਦੇ ਵਿੱਚ ਅਪਲਾਈ ਕਰਨਾ ਹੈ, ਤਾਂ ਉਹਨਾਂ ਵੱਲੋਂ, ਸਰਕਾਰ ਵੱਲੋਂ ਇੱਕ ਸ਼ਰਤ ਰੱਖੀ ਗਈ ਹੈ ਜਿਹੜਾ ਵਿਭਾਗ ਵੱਲੋਂ। ਉਸ ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਉਸਨੇ ਜਿਹੜੀ ਹੈ ਗ੍ਰੈਜੂਏਸ਼ਨ ਜਿਹੜੀ ਹੈ ਉਹ ਪਚਵੰਜਾ ਪਰਸੈਂਟ ਮਾਰਕਸ ਦੇ ਨਾਲ ਜਨਰਲ ਕੈਟਾਗਰੀ ਦੇ ਨਾਲ ਕਲੀਅਰ ਕੀਤੀ ਹੋਵੇ। ਗ੍ਰੈਜੂਏਸ਼ਨ ਜਿਹੜੀ ਹੈ ਉਹ ਪਚਵੰਜਾ ਪਰਸੈਂਟ ਜਿਹੜੀ ਮਾਰਕਸ ਹੈ ਇਹਨਾਂ ਨੇ ਉਹ ਜਨਰਲ ਕੈਟਾਗਰੀ ਦੇ ਰੱਖੇ ਹਨ, ਪਰੰਤੂ ਜੋ ਐਸਸੀ ਕੈਟਾਗਰੀ ਹੈ ਉਸ ਦੇ ਲਈ ਇਹਨਾਂ ਨੇ ਜਿਹੜੇ ਮਾਰਕਸ ਨੇ ਉਹ ਪੰਜਾਹ ਪਰਸੈਂਟ ਰੱਖੇ ਹਨ। ਭਾਵ ਕਿ ਜਿਹਦੇ ਪਚਵੰਜਾ ਪਰਸੈਂਟ ਗ੍ਰੈਜੂਏਸ਼ਨ ਦੇ ਵਿੱਚ ਹਨ ਅਤੇ ਪੰਜਾਹ ਪਰਸੈਂਟ ਐਸਸੀ ਕੈਟਾਗਰੀ ਦੇ ਗ੍ਰੈਜੂਏਸ਼ਨ ਦੇ ਵਿੱਚ ਨੰਬਰ ਨੇ, ਉਹੀ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ। ਹੁਣ ਗੱਲ ਇਹ ਆਉਂਦੀ ਹੈ ਜੀ ਕਿ ਜੇਕਰ ਕਿਸੇ ਦੇ ਪੰਤਾਲੀ ਪਰਸੈਂਟ ਮਾਰਕਸ ਨੇ ਜਾਂ ਐਸਸੀ ਕੈਟਾਗਰੀ ਦੇ ਵਿੱਚ ਪੰਤਾਲੀ ਨੇ ਜਾਂ ਜਨਰਲ ਕੈਟਾਗਰੀ ਦੇ ਵਿੱਚ ਪੰਜਾਹ ਪਰਸੈਂਟ ਮਾਰਕਸ ਨੇ, ਬਵੰਜਾ ਨੇ, ਤਾਂ ਉਹ ਇਹਨਾਂ ਪੋਸਟਾਂ ਨੂੰ ਭਰਨ ਲਈ ਐਲੀਜੀਬਲ ਨਹੀਂ ਹੈ, ਉਹ ਇਹਨਾਂ ਨੂੰ ਪੋਸਟਾਂ ਨੂੰ ਨਹੀਂ ਭਰ ਸਕਦਾ। ਅਤੇ ਜਿਹੜੀ ਇੱਕ ਸ਼ਰਤ ਹੋਰ ਰੱਖੀ ਸੀ ਗੌਰਮੈਂਟ ਨੇ ਕਿ ਉਸ ਵੱਲੋਂ ਜਿਹੜਾ P S T P S T E T ਦਾ ਪੀ ਟੈਟ ਹੈ ਉਹ ਕਲੀਅਰ ਕੀਤਾ ਹੋਵੇ, ਪੀ ਟੈਟ ਜਿਹੜਾ ਹੈ ਉਹ ਕਲੀਅਰ ਕੀਤਾ ਜ਼ਰੂਰੀ ਹੋਣਾ ਚਾਹੀਦਾ। ਹੁਣ ਇਹ ਦੇਖਿਆ ਜਾਵੇ ਜੀ ਕਿ ਕਈ ਜਿਹੜੇ ਸਟੂਡੈਂਟ ਨੇ ਉਹਨਾਂ ਨੇ ਚਾਹੇ ਫਿਫਟੀ ਜਿਹੜੇ ਹੈਗੇ ਆ fifty marks, fifty percent marks ਜਿਹੜੇ ਆ, ਚਾਹੇ ਗ੍ਰੈਜੂਏਸ਼ਨ ਦੇ ਵਿੱਚ ਲਏ ਨੇ ਜਨਰਲ ਕੈਟਾਗਰੀ ਨੇ ਜਾਂ ਐਸ ਸੀ ਕੈਟਾਗਰੀ ਨੇ ਫੋਰਟੀ ਫਾਈਵ ਪਰਸੈਂਟ ਜਾਂ ਫੋਰਟੀ ਥ੍ਰੀ ਪਰਸੈਂਟ ਲਏ ਨੇ, ਭਾਵ ਜੇਕਰ ਉਹਨਾਂ ਦਾ ਪੀ ਐਸ ਟੀ ਟੈਟ ਜਿਹੜਾ ਪੀ ਪੀ ਟੈਟ ਹੈ ਉਹ ਕਲੀਅਰ ਵੀ ਹੈ, ਪਰੰਤੂ ਫਿਰ ਵੀ ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਨਹੀਂ ਕਰ ਸਕਦਾ, ਇਹਨਾਂ ਪੋਸਟਾਂ ਦੇ ਲਈ ਉਹ ਵਿਅਕਤੀ ਐਲੀਜੀਬਲ ਨਹੀਂ ਹੈ। ਤਾਂ ਇਹ ਜਿਹੜੀ ਗੱਲ ਹੈ ਉਹ ਜਾਇਜ਼ ਨਹੀਂ ਲੱਗਦੀ, ਕਿਉਂਕਿ ਹੋ ਸਕਦਾ ਹੈ ਕਿ ਕਿਸੇ ਵਿਦਿਆਰਥੀ ਨੂੰ ਉਸ ਟਾਈਮ ਕੋਈ ਦਿੱਕਤ ਰਹੀ ਹੋਵੇ ਜਾਂ ਕੋਈ ਪੜ੍ਹਾਈ ਸਮੇਂ ਕੋਈ ਮਜਬੂਰੀ ਹੋਵੇ, ਜਿਸ ਕਾਰਨ ਉਹਦੇ ਨੰਬਰ ਉਸ ਟਾਈਮ 'ਤੇ ਘੱਟ ਹੋਣ, ਜਾਂ ਇਹ ਸਰਕਾਰ ਦਾ ਇੱਕ ਨਵਾਂ ਰੂਲ ਹੈ ਜੋ ਅੱਜ ਜੇਕਰ ਸਪੈਸ਼ਲ ਐਜੂਕੇਟਰ ਦੀਆਂ ਅਸਾਮੀਆਂ ਦੇ ਉੱਤੇ ਲਾਗੂ ਹੈ, ਤਾਂ ਉਹ ਕੱਲ੍ਹ ਦੁਬਾਰਾ ਕਿਸੇ ਹੋਰ ਜਿਹੜੀਆਂ ਅਸਾਮੀਆਂ ਮਾਸਟਰ ਕੇਡਰ ਦੀਆਂ ਨਿਕਲਦੀਆਂ ਨੇ ਜਾਂ ਲੈਕਚਰਾਰ ਕੇਡਰ ਦੀਆਂ ਨਿਕਲਦੀਆਂ ਨੇ, ਅਤੇ ਕਿਤੇ ਸਰਕਾਰ ਉਹਨਾਂ ਦੇ ਉੱਤੇ ਵੀ ਇਹ ਜਿਹੜੀ ਸ਼ਰਤ ਹੈ ਉਹ ਕਿਤੇ ਲਾਗੂ ਨਾ ਕਰ ਕਰ ਦੇਵੇ। ਅਤੇ ਇਹਨਾਂ ਦੇ ਲਈ ਸਾਨੂੰ ਸਾਰਿਆਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਜੋ ਇਹ ਕੀਤਾ ਹੈ ਗੌਰਮੈਂਟ ਨੇ, ਇਹ ਥੋੜ੍ਹਾ ਸਾਨੂੰ ਸਹੀ ਨਹੀਂ ਲੱਗਦਾ। ਅਤੇ ਵਿਦਿਆਰਥੀਆਂ ਜਿਹੜੇ ਹੈਗੇ ਆ ਉਹਨਾਂ ਦੁਆਰਾ ਫਿਫਟੀ ਮਾਰਕਸ ਵੀ ਹੋ ਸਕਦੇ, ਫਿਫਟੀ ਪਰਸੈਂਟ ਵੀ ਹੋ ਸਕਦੇ ਆ, ਫੋਰਟੀ ਫਾਈਵ ਪਰਸੈਂਟ ਵੀ ਹੋ ਸਕਦੇ ਆ, ਬਟ ਜੇਕਰ ਉਹਨੇ ਪੀ ਟੈਟ ਵਾਲੀ ਸ਼ਰਤ ਕਲੀਅਰ ਕਰ ਦਿੱਤੀ ਹੈ ਤਾਂ ਉਹ ਉਸ ਲਈ ਐਲੀਜੀਬਲ ਹੋਣਾ ਚਾਹੀਦਾ ਹੈ, ਤਾਂ ਜੋ ਉਹ ਵੀ ਇੱਕ ਆਪਣੀ ਮਾਸਟਰ ਕੇਡਰ ਦੇ ਵਿੱਚ ਜਾਂ ਸਪੈਸ਼ਲ ਐਜੂਕੇਟਰ ਜਿਹੜੀਆਂ ਵੀ ਅਸਾਮੀਆਂ ਨੇ ਉਹਨਾਂ ਦੇ ਵਿੱਚ ਇੱਕ ਅਧਿਆਪਕ ਬਣ ਕੇ ਆਪਣਾ ਜਿਹੜਾ ਕਿੱਤਾ ਆ ਉਸ ਨੂੰ ਕਰ ਸਕੇ ਅਤੇ ਆਪਣੀ ਜ਼ਿੰਮੇਵਾਰੀਆਂ ਨੂੰ ਨਿਭਾ ਸਕੇ। ਵਿਭਾਗ ਵੱਲੋਂ ਪਹਿਲਾਂ ਕਦੇ ਵੀ ਇਸ ਤਰ੍ਹਾਂ ਦੀ ਜਿਹੜੀ ਕੰਡੀਸ਼ਨ ਹੈ ਉਹ ਨਹੀਂ ਲਿਆਂਦੀ ਗਈ, ਭਾਵ ਕਿ ਗ੍ਰੈਜੂਏਸ਼ਨ ਦੇ ਵਿੱਚ ਜਿੰਨੇ ਮਰਜ਼ੀ ਮਾਰਕਸ ਹੋਣ, ਜਿੰਨੇ ਮਰਜ਼ੀ ਪਰਸੈਂਟੇਜ ਮਾਰਕਸ ਹੋਵੇ, ਪਰ ਅਗਰ ਉਸਨੇ ਪੀ ਐਸ ਟੀ ਟੀ ਜਿਹੜਾ ਪੀ ਟੈਟ ਵਨ ਹੈ ਔਰ ਟੂ ਹੈ ਤਾਂ ਉਹ ਕਲੀਅਰ ਕੀਤਾ ਹੋਵੇ, ਤਾਂ ਪੀ ਟੈਟ ਵਨ ਵਾਲੇ ਜੋ ਹੈ ਪ੍ਰਾਇਮਰੀ ਕੇਡਰ ਦੇ ਲਈ ਅਪਲਾਈ ਕਰ ਸਕਦੇ ਹੁੰਦੇ ਹਨ ਅਤੇ ਪੀ ਟੈਟ ਟੂ ਵਾਲੇ ਜਿਹੜੇ ਆ ਉਹ ਮਾਸਟਰ ਕੇਡਰ ਦੇ ਲਈ ਅਪਲਾਈ ਕਰ ਸਕਦੇ ਆ। ਅਤੇ ਵਿਭਾਗ ਵੱਲੋਂ ਸਾਰਿਆਂ ਤੋਂ ਇਹੀ ਮੰਗ ਕੀਤੀ ਜਾਂਦੀ ਹੈ ਹੁਣ ਕਿ ਜਿਹੜੀ ਇਹ ਕੰਡੀਸ਼ਨ ਹੈ, ਪਿਛਲੀ ਕੰਡੀਸ਼ਨ ਹੈ ਜਿਹੜੀ, ਉਹੀ ਦੁਬਾਰਾ ਲਾਗੂ ਕੀਤੀ ਜਾਵੇ, ਜਿਹੜੀ ਹੁਣ ਵਾਲੀ ਇਹ ਕੰਡੀਸ਼ਨ ਹੈ ਉਸ ਨੂੰ ਹਟਾਇਆ ਜਾਵੇ, ਕਿਉਂਕਿ ਇਹ ਜਿਹੜੀ ਹੈਗੀ ਇਹ ਥੋੜ੍ਹੀ ਜਿਹੀ ਸਹੀ ਨਹੀਂ ਲੱਗਦੀ। ਅਤੇ ਜਿਹੜੀ ਫਿਫਟੀ ਪਰਸੈਂਟ ਜਿਹੜੀ ਐਸ ਐਸ ਸੀ ਕੈਟਾਗਰੀ ਦੇ ਉੱਤੇ ਲਾਗੂ ਕੀਤੀ ਹੈ, ਉਹ ਦੇਖੋ ਅਦਰ ਬੈਕਵਰਡ ਕਲਾਸਿਸ ਜਿਹੜੀਆਂ ਹੈਗੀਆਂ, ਫਿਜ਼ੀਕਲ ਹੈਂਡੀਕੈਪਡ ਹੈਗੇ ਆ, ਉਹਨਾਂ ਦੇ ਉੱਤੇ ਵੀ ਇਹ ਸ਼ਰਤ ਜਿਹੜੀ ਹੈ ਲਾਗੂ ਕੀਤੀ ਹੈ। ਹੁਣ ਫਿਜ਼ੀਕਲ ਹੈਂਡੀਕੈਪਡ ਜੋ ਪਰਸਨ ਹੈ, ਹੋ ਸਕਦਾ ਉਸਦੇ ਕਿਤੇ ਗ੍ਰੈਜੂਏਸ਼ਨ ਦੇ ਵਿੱਚ ਫੋਰਟੀ ਫਾਈਵ ਪਰਸੈਂਟ ਵੀ ਹੋ ਸਕਦੇ ਆ, ਫੋਰਟੀ ਫੋਰ ਪਰਸੈਂਟ ਵੀ ਹੋ ਸਕਦੇ ਹੈ, ਤਾਂ ਉਹ ਵਿਅਕਤੀ ਜਿਹੜਾ ਹੈ ਇਹਨਾਂ ਚਾਹੇ ਉਹਦਾ ਪੀ ਟੈਟ ਕਲੀਅਰ ਵੀ ਹੋਵੇ, ਉਹਨੇ ਮਿਹਨਤ ਕਰਕੇ ਪੀ ਟੈਟ ਵਰਗਾ ਟੈਸਟ ਜਿਹੜਾ ਕਲੀਅਰ ਕੀਤਾ ਹੋਵੇ, ਪਰੰਤੂ ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਨਹੀਂ ਕਰ ਸਕਦਾ। ਤਾਂ ਇਸੇ ਲਈ ਤੁਹਾਨੂੰ ਅਸੀਂ ਇਹ ਜਾਣਕਾਰੀ ਅੱਜ ਦਿੱਤੀ ਸੀ ਕਿ ਕਿਹੜੇ ਕਿਹੜੇ ਜਿਹੜੇ ਹੈਗੇ ਆ ਵਿੱਦਿਅਕ ਯੋਗਤਾ ਵਾਲੇ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕ ਕਰ ਸਕਦੇ ਆ, ਔਰ ਵਿਭਾਗ ਦੇ ਵਿੱਚ ਅਗਰ ਇਸ ਤਰ੍ਹਾਂ ਦੀਆਂ ਅੱਗੇ ਵੀ ਜਿਹੜੀਆਂ ਹੈਗੀਆਂ ਸ਼ਰਤਾਂ ਰੱਖੀਆਂ ਜਾਂਦੀਆਂ ਹਨ, ਤਾਂ ਉਹਦੇ ਲਈ ਜਿਹੜੇ ਹੈਗੇ ਆ ਕਿਤੇ ਸਰਕਾਰ ਇਹੀ ਰੂਲ ਦੁਬਾਰਾ ਨਾ ਅਪਣਾਵੇ ਅਤੇ ਜਿਸ ਦੇ ਵਿੱਚ ਵਿਭਾਗ ਦੇ ਵਿੱਚ ਨੌਕਰੀਆਂ ਦੇ ਨਿਯੁਕਤੀਆਂ ਦੇ ਲਈ ਭਰਨਾ, ਟੀਚਰਸ ਨੂੰ ਅਪਲਾਈ ਕਰਨਾ ਮੁਸ਼ਕਿਲ ਹੋ ਜਾਵੇ। ਤਾਂ ਅਗਰ ਤੁਸੀਂ ਤੁਹਾਨੂੰ ਸਾਡੀ ਇਹ ਜਾਣਕਾਰੀ ਪਸੰਦ ਆਈ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਇਸ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਜਾਣਕਾਰੀਆਂ ਤੋਂ ਅਸੀਂ ਅਗਾਂਹ ਵੀ ਸੁਚੇਤ ਕਰਦੇ ਰਵਾਂਗੇ ਅਤੇ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਦਿਖਾਉਂਦੇ ਰਵਾਂਗੇ ਜੀ। ਧੰਨਵਾਦ।